ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਇੱਕ ਵਾਰ ਫਿਰ ਤੋਂ ਸਵਾਗਤ ਕਰਦਾ ਹਾਂ ਤੁਹਾਡੇ ਆਪਣੇ YouTube channel PB77 study point ਤੇ। ਅਤੇ ਅੱਜ ਦੀ ਵੀਡੀਓ ਲੈ ਕੇ ਆਇਆ ਹਾਂ, ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ ਵੀਡੀਓ, MCQ ਲੈ ਕੇ ਆਇਆ ਹਾਂ, ਟੌਪ MCQ। ਸੋ ਜੇਕਰ ਤੁਸੀਂ ਸਾਰੀਆਂ ਕਲਾਸਾਂ ਦੀਆਂ PDF ਆਪਣੇ ਮੋਬਾਈਲ ਵਿੱਚ ਲੈਣਾ ਚਾਹੁੰਦੇ ਹੋ ਤਾਂ ਜੁਆਇਨ ਬਟਨ ਤੇ ਕਲਿੱਕ ਕਰੋ। ਜੁਆਇਨ ਹੋਣ ਤੋਂ ਬਾਅਦ ਤੁਸੀਂ 9646115144 ਇਸ ਨੰਬਰ ਤੇ ਸਕਰੀਨਸ਼ਾਟ ਭੇਜ ਦਿਓ, ਤੁਹਾਨੂੰ ਸਾਰੀਆਂ ਹੀ PDF ਮਿਲ ਜਾਣਗੀਆਂ। ਸੋ ਜ਼ਿਆਦਾ ਦੇਰ ਨਾ ਕਰਦੇ ਹੋਏ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾ ਕੁਐਸਚਨ ਹੈ, ਬਕਲਜ਼ ਰਿਲੇ ਕਿਸ ਦੇ ਬਚਾਓ ਲਈ ਲੱਗਦੀ ਹੈ? ਬਕਲਜ਼ ਰਿਲੇ ਕਿਸ ਦੇ ਬਚਾਓ ਲਈ ਲੱਗਦੀ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਸਵਿਚ ਯਾਰਡ, ਦੂਸਰੀ ਹੈ ਟਰਾਂਸਫਾਰਮਰ, ਤੀਸਰੀ ਹੈ ਅਲਟਰਨੇਟਰ ਅਤੇ ਚੌਥੀ ਹੈ ਟਰਾਂਸਮਿਸ਼ਨ ਲਾਈਨ। ਸੋ ਦੋਸਤੋ, ਇਸ ਦਾ ਰਾਈਟ ਆਨਸਰ ਹੋ ਜਾਏਗਾ ਟਰਾਂਸਫਾਰਮਰ। ਟਰਾਂਸਫਾਰਮਰ, ਰਾਈਟ ਦੋਸਤੋ। ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਬਕਲਜ਼ ਰਿਲੇ ਵਰਤੀ ਜਾਂਦੀ ਹੈ ਜਦੋਂ ਟਰਾਂਸਫਾਰਮਰ ਦੀ ਰੇਟਿੰਗ ਵੱਧ ਹੋਵੇ। ਹਾਂਜੀ, 50 kVA, 100 kVA, 200 kVA ਜਾਂ 500 kVA? ਤਾਂ ਦੋਸਤੋ, ਇਸ ਦਾ ਰਾਈਟ ਆਨਸਰ ਹੈ 500 kVA। Okay, next question ਦੀ ਗੱਲ ਕਰੀਏ ਜੀ, ਬਕਲਜ਼ ਰਿਲੇ ਟਰਾਂਸਫਾਰਮਰ ਦਾ ਬਚਾਓ ਕਰਦੀ ਹੈ। ਬਕਲਜ਼ ਰਿਲੇ ਟਰਾਂਸਫਾਰਮਰ ਦਾ ਬਚਾਓ ਕਰਦੀ ਹੈ ਸਾਰੇ ਅੰਦਰੂਨੀ ਨੁਕਸ ਨੂੰ, ਟਰਨ ਤੋਂ ਟਰਨ ਨੁਕਸ ਨੂੰ, ਵਾਈਂਡਿੰਗ ਤੋਂ ਵਾਈਂਡਿੰਗ ਦਾ ਨੁਕਸ ਨੂੰ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਸਾਰੇ ਅੰਦਰੂਨੀ ਨੁਕਸ ਨੂੰ, ਸਾਰੇ ਅੰਦਰੂਨੀ ਨੁਕਸ ਨੂੰ। ਰਾਈਟ ਦੋਸਤੋ। ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, 132 kV line ਤੇ ਰੌਡ ਪਾਈਪ ਸਰਜ ਡਾਈਵਰਟਰ ਦਾ ਗੈਪ ਕੀ ਹੋਵੇਗਾ? ਹਾਂਜੀ ਦੋਸਤੋ, 10 ਸੈਂਟੀਮੀਟਰ ਹੋਵੇਗਾ, 20 ਸੈਂਟੀਮੀਟਰ, 35 ਸੈਂਟੀਮੀਟਰ ਜਾਂ 65 ਸੈਂਟੀਮੀਟਰ? ਤਾਂ ਦੋਸਤੋ, ਇਸ ਦਾ ਰਾਈਟ ਆਨਸਰ ਹੈ 65 ਸੈਂਟੀਮੀਟਰ, 65 ਸੈਂਟੀਮੀਟਰ। ਰਾਈਟ ਦੋਸਤੋ। ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਭਾਰਤ ਵਿੱਚ ਰੇਲਵੇ ਇਲੈਕਟ੍ਰੀਫਿਕੇਸ਼ਨ ਸਪਲਾਈ ਵਰਤੋਂ ਵਿੱਚ ਆਉਂਦੀ ਹੈ। ਹਾਂਜੀ, ਤੇ ਆਪਸ਼ਨਾਂ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ, ਇਹਨਾਂ ਚੋਂ ਇੱਕ ਤੁਸੀਂ ਚੁਆਇਸ ਕਰਨੀ ਹੈ। ਤਾਂ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਆਪਸ਼ਨ ਨੰਬਰ ਫਸਟ, 25 kVA ਤੋਂ 50 ਸੈਲਸੀਅਸ। ਠੀਕ ਹੈ ਦੋਸਤੋ।
ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਰੇਲਵੇ ਇਲੈਕਟ੍ਰੀਕਲ ਐਨਰਜੀ ਵਰਤੋਂ ਵਿੱਚ ਲਿਆਉਂਦੀ ਹੈ, ਤਾਂ ਆਪਸ਼ਨ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਡੀਜ਼ਲ ਡਰਾਈਵ, ਦੂਸਰੀ ਹੈ ਬੈਟਰੀ ਡਰਾਈਵਰ, ਤੀਸਰੀ ਹੈ ਸਿੱਧੇ ਕਨੈਕਸ਼ਨ ਨਾਲ ਡਰਾਈਵ ਅਤੇ ਚੌਥੀ ਹੈ ਉਪਰੋਕਤ ਸਾਰੇ। ਤਾਂ ਦੋਸਤੋ, ਇਸ ਦਾ ਰਾਈਟ ਆਨਸਰ ਹੈ ਉਪਰੋਕਤ ਸਾਰੇ। ਡੀਜ਼ਲ ਡਰਾਈਵ ਵੀ ਆਉਂਦੀ ਹੈ, ਬੈਟਰੀ ਡਰਾਈਵਰ ਵੀ ਆਉਂਦੀ ਹੈ ਅਤੇ ਸਿੱਧੇ ਕਨੈਕਸ਼ਨ ਡਰਾਈਵਰ ਵੀ ਆਉਂਦੀ ਹੈ। ਤਾਂ ਉਪਰੋਕਤ ਸਾਰੇ ਇਸ ਦਾ ਰਾਈਟ ਆਨਸਰ ਹੋਵੇਗਾ। ਠੀਕ ਹੈ ਦੋਸਤੋ, ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਸਬ ਸਟੇਸ਼ਨ ਤੇ ਬੈਟਰੀਆਂ ਵਰਤੀਆਂ ਜਾਂਦੀਆਂ ਹਨ, ਕਿਸ ਲਈ ਵਰਤੀਆਂ ਜਾਂਦੀਆਂ ਹਨ? ਆਪਸ਼ਨਾਂ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ ਜੀ। ਤਾਂ ਇਸ ਦੀ ਪਹਿਲੀ ਆਪਸ਼ਨ ਹੈ ਰਿਲੇਜ਼ ਲਈ, ਦੂਸਰੀ ਹੈ ਸਰਕਟ ਬ੍ਰੇਕਰ ਲਈ, ਤੀਸਰੀ ਹੈ ਟ੍ਰਿਪ ਸਰਕਟ ਲਈ ਅਤੇ ਚੌਥੀ ਹੈ ਉਪਰੋਕਤ ਸਾਰੇ। ਹਾਂਜੀ ਦੋਸਤੋ, ਤਾਂ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਟ੍ਰਿਪ ਸਰਕਟ ਲਈ, ਸਰਕਟ ਨੂੰ ਔਨ ਆਫ ਕਰਨ ਲਈ। ਠੀਕ ਹੈ ਦੋਸਤੋ, ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਇਲੈਕਟ੍ਰਿਕ ਟਰੈਕਸ਼ਨ ਲਈ ਮੋਟਰ ਵਰਤਾਂਗੇ ਕਿਹੜੀ ਜੀ? ਆਪਸ਼ਨਾਂ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ ਜੀ। ਪਹਿਲੀ ਹੈ AC series motor, ਦੂਸਰੀ ਹੈ DC series motor DC supply, ਤੀਸਰੀ ਹੈ DC series motor AC supply ਤੇ ਚੌਥੀ ਹੈ ਉਪਰੋਕਤ ਵਿੱਚੋਂ ਕੋਈ ਨਹੀਂ। ਤਾਂ ਦੋਸਤੋ, ਇਸ ਦਾ ਰਾਈਟ ਆਨਸਰ ਹੈ ਉਹ ਹੈ DC series motor ਅਤੇ DC supply. Right ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਹਾਈ ਵੋਲਟੇਜ ਟਰਾਂਸਮਿਸ਼ਨ ਲਾਈਨ ਦੀ ਵਰਤੋਂ, ਹਾਂਜੀ, ਆਪਸ਼ਨਾਂ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ ਜੀ। ਪਹਿਲੀ ਹੈ ਪਾਵਰ ਫੈਕਟਰ ਵਧਾਉਣ ਲਈ, ਦੂਸਰੀ ਹੈ ਜਨਰੇਟਰ ਦੀ ਕਪੈਸਿਟੀ ਵਧਾਉਣ ਲਈ, ਤੀਸਰੀ ਹੈ ਟਰਾਂਸਮਿਸ਼ਨ ਲਾਸਿਸ ਘਟਾਉਣ ਲਈ, ਚੌਥੀ ਹੈ ਪਾਵਰ ਦੀ ਚੋਰੀ ਰੋਕਣ ਲਈ। ਤਾਂ ਦੋਸਤੋ, ਇਸ ਦਾ ਰਾਈਟ ਆਨਸਰ ਹੈ ਉਹ ਹੈ ਟਰਾਂਸਮਿਸ਼ਨ ਲਾਸਿਸ ਘਟਾਉਣ ਲਈ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਫੈਕਟਰੀ ਦਾ ਪਾਵਰ ਫੈਕਟਰ ਵਧਾ ਸਕਦੇ ਹਾਂ, ਫੈਕਟਰੀ ਦਾ ਪਾਵਰ ਫੈਕਟਰ ਵਧਾ ਸਕਦੇ ਹਾਂ ਫਲੋਰੋਸੈਂਟ ਲਾਈਟਾਂ ਲਗਾ ਕੇ, ਇੰਡਕਸ਼ਨ ਮੋਟਰਾਂ ਚਲਾ ਕੇ, ਵੱਡੀਆਂ ਮਸ਼ੀਨਾਂ ਲਗਾ ਕੇ ਜਾਂ ਕਪੈਸਿਟਰ ਲਗਾ ਕੇ। ਹਾਂਜੀ, ਤਾਂ ਦੋਸਤੋ, ਇਸ ਦਾ ਰਾਈਟ ਆਨਸਰ ਹੈ ਕਪੈਸਿਟਰ ਲਗਾ ਕੇ।
ਕਪੈਸਿਟਰ ਲਗਾ ਕੇ ਆਪਾਂ ਕਿਸੇ ਵੀ ਚੀਜ਼ ਦਾ ਪਾਵਰ ਫੈਕਟਰ ਨੂੰ ਵਧਾ ਸਕਦੇ ਹਾਂ। Cos phi ਨੂੰ ਆਪਾਂ ਵਧਾ ਸਕਦੇ ਹਾਂ। ਪਾਵਰ ਫੈਕਟਰ ਨੂੰ ਕਹਿੰਦੇ ਹਾਂ ਆਪਾਂ cos phi। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਫਲੈਰੋਸੈਂਟ ਟਿਊਬ ਜਗਣ ਤੋਂ ਮਗਰੋਂ ਕਿਹੜਾ ਹਿੱਸਾ ਖੁੱਲ੍ਹਾ ਰਹਿੰਦਾ ਹੈ? ਫਲੋਰੀਸੈਂਟ ਟਿਊਬ ਜਗਣ ਤੋਂ ਮਗਰੋਂ ਕਿਹੜਾ ਹਿੱਸਾ ਖੁੱਲ੍ਹਾ ਰਹਿੰਦਾ ਹੈ? ਤਾਂ ਆਪਸ਼ਨਾਂ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਇਲੈਕਟ੍ਰੋਡ, ਦੂਸਰੀ ਹੈ ਚੋਕ, ਤੀਸਰੀ ਹੈ ਸਟਾਰਟਰ ਤੇ ਚੌਥੀ ਹੈ ਚੋਕ ਤੇ ਸਟਾਰਟਰ ਦੋਵੇਂ। ਹਾਂਜੀ ਦੋਸਤੋ, ਤਾਂ ਇਸ ਦਾ ਰਾਈਟ ਆਨਸਰ ਹੈ ਸਟਾਰਟਰ। ਰਾਈਟ ਦੋਸਤੋ, ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਸਿੰਗਲ ਫੇਜ਼ ਲਾਈਨ ਤੇ ਦੋ ਤਾਰਾਂ ਦਾ ਰੰਗ ਹੋਵੇਗਾ, ਕਿਹੜਾ ਹੋਵੇਗਾ ਜੀ? ਲਾਲ ਤੇ ਹਰਾ, ਨੀਲਾ ਤੇ ਪੀਲਾ, ਨੀਲਾ ਤੇ ਹਰਾ, ਪੀਲਾ ਤੇ ਹਰਾ ਜਾਂ ਕਾਲਾ ਤੇ ਲਾਲ, ਨੀਲਾ ਪੀਲਾ। ਹਾਂਜੀ, ਤਾਂ ਦੋਸਤੋ, ਇਸ ਦਾ ਰਾਈਟ ਆਨਸਰ ਹੈ ਕਾਲਾ ਤੇ ਲਾਲ, ਨੀਲਾ ਤੇ ਪੀਲਾ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਦੋਸਤੋ। ਦੋਸਤੋ, ਜੇਕਰ ਤੁਸੀਂ ਹਾਲੇ ਤੱਕ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਹਾਂਜੀ, 38 ਨੰਬਰ ਕੁਐਸਚਨ ਹੈ, ਕਿਹੜੇ ਕੰਮ ਲਈ ਆਮ ਤੌਰ ਤੇ DC ਵਰਤੀ ਜਾਂਦੀ ਹੈ? ਕਿਹੜੇ ਕੰਮ ਲਈ ਆਮ ਤੌਰ ਤੇ DC ਵਰਤੀ ਜਾਂਦੀ ਹੈ? ਤਾਂ ਆਪਸ਼ਨਾਂ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਸਬਰਬਨ ਰੇਲਵੇ, ਦੂਸਰੀ ਹੈ ਪੇਪਰ ਮਿਲਜ਼, ਤੀਸਰੀ ਹੈ ਰੋਲਿੰਗ ਮਿਲਜ਼, ਚੌਥੀ ਹੈ ਪੰਪ ਸੈਟਸ। ਹਾਂਜੀ ਦੋਸਤੋ, ਤਾਂ ਇਸ ਦਾ ਰਾਈਟ ਆਨਸਰ ਹੈ ਦੋਸਤੋ suburban railway, suburban railway. Right ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਟਰਾਂਸਮਿਸ਼ਨ ਲਾਈਨਾਂ ਵਿੱਚ ਸਭ ਤੋਂ ਉੱਪਰਲੀ ਤਾਰ ਕਿਹੜੀ ਹੁੰਦੀ ਹੈ? ਟਰਾਂਸਮਿਸ਼ਨ ਲਾਈਨਾਂ ਵਿੱਚ, ਹਾਂਜੀ, ਲਾਲ ਫੇਜ਼, ਪੀਲਾ ਫੇਜ਼, ਨੀਲਾ ਫੇਜ਼ ਜਾਂ ਅਰਥ ਤਾਰ। ਤਾਂ ਦੋਸਤੋ, ਇਸ ਦਾ ਰਾਈਟ ਆਨਸਰ ਹੈ ਉਹ ਹੈ ਅਰਥ ਤਾਰ। ਰਾਈਟ ਦੋਸਤੋ, ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਇਲੈਕਟ੍ਰੀਕਲ ਪ੍ਰੈਸ਼ਰ ਦਾ ਯੂਨਿਟ ਕੀ ਹੈ? ਓਹਮ, ਐਂਪੀਅਰ, ਵਾਟ ਜਾਂ ਵੋਲਟ? ਹਾਂਜੀ ਦੋਸਤੋ, ਤਾਂ ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਵੋਲਟ। ਇਲੈਕਟ੍ਰੀਕਲ ਪ੍ਰੈਸ਼ਰ ਦਾ ਯੂਨਿਟ ਹੈ ਵੋਲਟ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ।
ਇਲੈਕਟ੍ਰੀਕਲ ਰੈਜ਼ਿਸਟੈਂਸ ਦਾ ਯੂਨਿਟ ਕੀ ਹੈ? ਇਲੈਕਟ੍ਰੀਕਲ ਰੈਜ਼ਿਸਟੈਂਸ ਦਾ ਯੂਨਿਟ ਕੀ ਹੈ? ਆਪਸ਼ਨ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਓਹਮ, ਦੂਸਰੀ ਹੈ ਐਂਪੀਅਰ, ਤੀਸਰੀ ਹੈ ਵਾਟ ਅਤੇ ਚੌਥੀ ਹੈ ਵੋਲਟ। ਹਾਂਜੀ ਦੋਸਤੋ, ਤਾਂ ਇਸ ਦਾ ਰਾਈਟ ਆਨਸਰ ਹੈ ਓਹਮ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਇਲੈਕਟ੍ਰੀਕਲ ਕਰੰਟ ਦਾ ਯੂਨਿਟ ਕੀ ਹੈ? ਇਲੈਕਟ੍ਰੀਕਲ ਕਰੰਟ ਦਾ ਯੂਨਿਟ ਕੀ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਓਹਮ, ਦੂਸਰੀ ਹੈ ਐਂਪੀਅਰ, ਤੀਸਰੀ ਹੈ ਵਾਟ ਅਤੇ ਚੌਥੀ ਹੈ ਵੋਲਟ। ਤਾਂ ਦੋਸਤੋ, ਇਸ ਦਾ ਰਾਈਟ ਆਨਸਰ ਹੈ ਉਹ ਹੈ ਐਂਪੀਅਰ, ਐਂਪੀਅਰ। ਠੀਕ ਹੈ ਦੋਸਤੋ, ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਇਲੈਕਟ੍ਰੀਕਲ ਪਾਵਰ ਦਾ ਯੂਨਿਟ ਕੀ ਹੈ? ਇਲੈਕਟ੍ਰੀਕਲ ਪਾਵਰ ਦਾ ਯੂਨਿਟ ਕੀ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਓਹਮ, ਐਂਪੀਅਰ, ਵਾਟ ਜਾਂ ਵੋਲਟ। ਤਾਂ ਇਸ ਦਾ ਰਾਈਟ ਆਨਸਰ ਹੈ ਵਾਟ। ਰਾਈਟ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਇਲੈਕਟ੍ਰੀਕਲ ਪ੍ਰੈਸ਼ਰ ਕਿਸ ਨਾਲ ਮਾਪਦੇ ਹਾਂ? ਇਲੈਕਟ੍ਰੀਕਲ ਪ੍ਰੈਸ਼ਰ ਕਿਸ ਨਾਲ ਮਾਪਦੇ ਹਾਂ? ਤਾਂ ਆਪਸ਼ਨਾਂ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਵੋਲਟਮੀਟਰ, ਦੂਸਰੀ ਹੈ ਐਮੀਮੀਟਰ, ਤੀਸਰੀ ਹੈ ਵਾਟਮੀਟਰ ਅਤੇ ਚੌਥੀ ਹੈ ਓਹਮਮੀਟਰ। ਤਾਂ ਦੋਸਤੋ, ਇਸ ਦਾ ਰਾਈਟ ਆਨਸਰ ਹੈ ਉਹ ਹੈ ਵੋਲਟਮੀਟਰ, ਵੋਲਟਮੀਟਰ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਹੈ, ਇਲੈਕਟ੍ਰੀਕਲ ਰੈਜ਼ਿਸਟੈਂਸ ਕਿਸ ਨਾਲ ਮਾਪਦੇ ਹਾਂ? ਆਪਸ਼ਨਸ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਨੇ। ਪਹਿਲੀ ਹੈ ਵੋਲਟਮੀਟਰ, ਦੂਸਰੀ ਹੈ ਐਮੀਮੀਟਰ, ਤੀਸਰੀ ਹੈ ਵਾਟਮੀਟਰ ਅਤੇ ਚੌਥੀ ਹੈ ਓਹਮਮੀਟਰ। ਤਾਂ ਦੋਸਤੋ, ਇਸ ਦਾ ਰਾਈਟ ਆਨਸਰ ਹੈ ਉਹ ਹੈ ਓਹਮਮੀਟਰ। ਅੱਗੇ ਚੱਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ। ਇਲੈਕਟ੍ਰੀਕਲ ਕਰੰਟ ਕਿਸ ਨਾਲ ਮਾਪਦੇ ਹਾਂ? ਇਲੈਕਟ੍ਰੀਕਲ ਕਰੰਟ ਕਿਸ ਨਾਲ ਮਾਪਦੇ ਹਾਂ? ਤਾਂ ਆਪਸ਼ਨ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਵੋਲਟਮੀਟਰ, ਦੂਸਰੀ ਹੈ ਐਮੀਮੀਟਰ, ਤੀਸਰੀ ਹੈ ਵਾਟਮੀਟਰ ਤੇ ਚੌਥੀ ਹੈ ਓਮਮੀਟਰ। ਹਾਂਜੀ ਦੋਸਤੋ, ਤਾਂ ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਐਮੀਮੀਟਰ। ਠੀਕ ਹੈ ਦੋਸਤੋ, ਅੱਗੇ ਚੱਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ। ਇਲੈਕਟ੍ਰੀਕਲ ਪਾਵਰ ਕਿਸ ਨਾਲ ਮਾਪਦੇ ਹਾਂ? ਇਲੈਕਟ੍ਰੀਕਲ ਪਾਵਰ ਕਿਸ ਨਾਲ ਮਾਪਦੇ ਹਾਂ? ਤਾਂ ਆਪਸ਼ਨਸ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਵੋਲਟਮੀਟਰ, ਦੂਸਰੀ ਹੈ ਐਮੀਮੀਟਰ, ਤੀਸਰੀ ਹੈ ਵਾਟਮੀਟਰ ਤੇ ਚੌਥੀ ਹੈ ਓਹਮਮੀਟਰ। ਤਾਂ ਦੋਸਤੋ, ਇਸ ਦਾ ਰਾਈਟ ਆਨਸਰ ਹੈ ਉਹ ਹੈ ਵਾਟਮੀਟਰ।
ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਇਲੈਕਟ੍ਰੀਕਲ ਪ੍ਰੈਸ਼ਰ ਮਾਪਣ ਲਈ ਵੋਲਟ ਮੀਟਰ ਜੁੜਦਾ ਹੈ ਸੀਰੀਜ਼ ਵਿੱਚ, ਪੈਰਲਲ ਵਿੱਚ ਜਾਂ ਸੀਰੀਜ਼ ਪੈਰਲਲ ਵਿੱਚ ਜਾਂ ਕੋਈ ਨਹੀਂ? ਤਾਂ ਵੋਲਟ ਮੀਟਰ ਕਿਹਦੇ ਨਾਲ ਜੁੜਦਾ ਹੈ? ਰਾਈਟ ਆਨਸਰ ਹੈ ਇਸ ਦਾ ਪੈਰਲਲ ਵਿੱਚ। ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਇਲੈਕਟ੍ਰੀਕਲ ਕਰੰਟ ਮਾਪਣ ਲਈ ਐਮੀਮੀਟਰ ਜੁੜਦਾ ਹੈ ਸੀਰੀਜ਼ ਵਿੱਚ ਜੁੜਦਾ ਹੈ, ਪੈਰਲਲ ਵਿੱਚ, ਸੀਰੀਜ਼ ਪੈਰਲਲ ਵਿੱਚ ਜਾਂ ਕੋਈ ਨਹੀਂ? ਤਾਂ ਦੋਸਤੋ, ਇਸ ਦਾ ਰਾਈਟ ਆਨਸਰ ਹੈ ਉਹ ਹੈ ਸੀਰੀਜ਼ ਵਿੱਚ। ਅੱਗੇ ਇਸ ਵੀਡੀਓ ਦਾ ਲਾਸਟ ਕੁਐਸਚਨ ਹੈ ਦੋਸਤੋ, ਰਜਿਸਟੈਂਸ ਕਿਸ ਮੀਟਰ ਦੀ ਵੱਧ ਹੁੰਦੀ ਹੈ? ਰਜਿਸਟੈਂਸ ਕਿਸ ਮੀਟਰ ਦੀ ਵੱਧ ਹੁੰਦੀ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਐਮੀਮੀਟਰ, ਦੂਸਰੀ ਹੈ ਵੋਲਟਮੀਟਰ, ਤੀਸਰੀ ਹੈ ਗੈਲਵੈਨੋਮੀਟਰ ਤੇ ਚੌਥੀ ਹੈ ਓਮੀਟਰ। ਤਾਂ ਦੋਸਤੋ, ਇਸ ਦਾ ਰਾਈਟ ਆਨਸਰ ਹੈ ਵੋਲਟ ਮੀਟਰ। ਸੋ ਅੱਜ ਦੀ ਵੀਡੀਓ ਇੱਥੇ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਅਤੇ ਜਿਹੜੇ ਵੀ ਦੋਸਤ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਦਿੱਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦੀਆਂ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਮਿਲ ਸਕਣ। ਤੁਸੀਂ ਕਲਾਸਾਂ ਦੀਆਂ ਜੇਕਰ PDF ਆਪਣੇ ਮੋਬਾਈਲ ਤੇ ਮੰਗਵਾਉਣਾ ਚਾਹੁੰਦੇ ਹੋ ਤਾਂ ਜੁਆਇਨ ਬਟਨ ਤੇ ਕਲਿੱਕ ਕਰੋ। ਜੁਆਇਨ ਹੋਣ ਤੋਂ ਬਾਅਦ ਇਸ ਨੰਬਰ ਤੇ 9646115144 ਤੇ ਸਕਰੀਨਸ਼ਾਟ ਭੇਜ ਦਿਓ, ਤੁਹਾਨੂੰ ਸਾਰੀਆਂ PDF ਮਿਲ ਜਾਣਗੀਆਂ। ਜੇਕਰ ਤੁਸੀਂ ਜੁਆਇਨ ਨਹੀਂ ਹੋਣਾ ਚਾਹੁੰਦੇ ਤਾਂ ਸਾਡੇ ਇਸ ਨੰਬਰ ਤੇ ਗੂਗਲ ਪੇ 199 ਰੁਪਏ ਕਰਕੇ ਸਕਰੀਨਸ਼ਾਟ ਭੇਜੋ, ਜਲਦੀ ਹੀ ਤੁਹਾਨੂੰ PDF ਮਿਲ ਜਾਣਗੀਆਂ ਜੀ। ਧੰਨਵਾਦ ਸਾਥੀਓ, ਮਿਲਦੇ ਹਾਂ ਨੈਕਸਟ ਕਲਾਸ ਵਿੱਚ। Thank you very much.